ਹਰਿਆਣਾ ਦੇ ਸਿਹਤ ਮੰਤਰੀ ਅਨਿਲ ਵਿਜ ਨੇ ਇੱਕ ਵਿਵਾਦਪੂਰਨ ਬਿਆਨ ਦਿੱਤਾ, ਜਿਸ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਅਪਮਾਨ ਦੱਸਿਆ ਜਾ ਰਿਹਾ ਹੈ। ਦਰਅਸਲ ਵਿਜ ਨੇ ਕਿਹਾ ਕਿ ਜਿਸ ਦਿਨ ਤੋਂ ਗਾਂਧੀ ਦੀ ਤਸਵੀਰ ਵਾਲੇ ਨੋਟ ਛਪੇ, ਉਦੋਂ ਤੋਂ ਹੀ ਨੋਟਾਂ ਦੀ ਵੈਲਿਊ ਡਿੱਗ ਗਈ। ਹਾਲਾਂਕਿ ਬਾਅਦ ਦੇ ਵਿੱਚ ਵਿਜ ਨੇ ਟਵੀਟ ਕਰ ਬਿਆਨ ਨੂੰ ਵਾਪਸ ਜ਼ਰੂਰ ਲਿਆ ਹੈ। ਲਗਾਤਾਰ ਵਾਇਰਲ ਹੋ ਰਹੀਆਂ ਜਵਾਨਾਂ ਦੀਆਂ ਵੀਡੀਓਜ਼ ਤੋਂ ਸਰਕਾਰ ਹਿੱਲ ਗਈ ਹੈ। ਗ੍ਰਹਿ ਮੰਤਰਾਲੇ ਨੇ ਅਰਧ ਸੈਨਿਕ ਬਲਾਂ ਦੇ ਜਵਾਨਾਂ ਦੇ ਸੋਸ਼ਲ ਮੀਡੀਆ ਉੱਤੇ ਵੀਡੀਓ ਤੇ ਨਿੱਜੀ ਤਸਵੀਰਾਂ ਪਾਉਣ ਉੱਤੇ ਪਾਬੰਦੀ ਲਗਾ ਦਿੱਤੀ ਹੈ। ਦੂਜੇ ਪਾਸੇ ਸੈਨਾ ਮੁਖੀ ਨੇ ਸਪਸ਼ਟ ਕੀਤਾ ਕਿ ਜਵਾਨਾਂ ਦੇ ਸਮਾਰਟਫੋਨ ਰੱਖਣ ਉੱਤੇ ਕੋਈ ਪਾਬੰਦੀ ਨਹੀਂ ਲਗਾਈ ਗਈ। ਗ੍ਰਹਿ ਮੰਤਰਾਲੇ ਮੁਤਾਬਕ ਅਰਧ ਸੈਨਿਕ ਬਲ ਦੇ ਜਵਾਨਾਂ ਨੂੰ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਡੀਜੀ ਤੋਂ ਆਗਿਆ ਲੈਣੀ ਹੋਏਗੀ। ਆਪਣੇ ਵੱਡੇ ਅਫਸਰਾਂ ਤੇ ਸ਼ੋਸ਼ਣ ਕਰਨ ਦਾ ਇਲਜ਼ਾਮ ਲਗਾਉਣ ਵਾਲੇ ਸੈਨਾ ਦੇ ਜਵਾਨ ਯਗ ਪ੍ਰਤਾਪ ਸਿੰਘ ਦੀ ਪਤਨੀ ਨੇ ਦਾਅਵਾ ਕੀਤਾ ਕਿ ਉਸ ਦਾ ਪਤੀ ਇਨਸਾਫ ਦੇ ਲਈ ਭੁੱਖ ਹੜਤਾਲ ਤੇ ਬੈਠ ਗਿਆ। ਰਿਚਾ ਸਿੰਘ ਮੁਤਾਬਕ ਪਤੀ ਦਾ ਮੋਬਾਈਲ ਜ਼ਬਤ ਕਰ ਲਿਆ ਗਿਆ, ਜਿਸ ਦੀ ਜਾਣਕਾਰੀ ਯਗ ਪ੍ਰਤਾਪ ਸਿੰਘ ਨੇ ਦੂਜੇ ਜਵਾਨ ਦੇ ਫੋਨ ਉੱਤੇ ਪਰਿਵਾਰ ਨੂੰ ਦਿੱਤੀ। ਰਿਚਾ ਸਿੰਘ ਨੇ ਦੱਸਿਆ ਕਿ ਉਸ ਦੇ ਪਤੀ ਦੇ ਮੋਬਾਈਲ 'ਤੇ ਸ਼ੋਸ਼ਣ ਦੇ ਸਾਰੇ ਸਬੂਤ ਮੌਜੂਦ ਨੇ। ਅਜਿਹੇ ਵਿੱਚ ਫੋਨ ਜ਼ਬਤ ਹੋਣ ਉੱਤੇ ਸਬੂਤ ਮਿਟਾ ਦਿੱਤੇ ਜਾਣਗੇ। ਰਿਚਾ ਮੁਤਾਬਕ ਉਸ ਦੇ ਪਤੀ ਨੂੰ ਇਨਸਾਫ ਚਾਹੀਦਾ ਹੈ। ਉਧਰ ਬੀਐਸਐਫ ਦੇ ਜਵਾਨ ਤੇਜ ਬਹਾਦਰ ਦੀ ਪਤਨੀ ਸ਼ਰਮਿਲਾ ਯਾਦਵ ਨੇ ਪਤੀ ਉੱਪਰ ਲੱਗੇ ਇਲਜ਼ਾਮਾਂ ਤੇ ਬੀਐਸਐਫ ਵਿੱਚ ਖਰਾਬ ਖਾਣਾ ਮਿਲਣ ਦੀ ਜਾਂਚ ਸੀਬੀਆਈ ਤੋਂ ਕਰਾਉਣ ਦੀ ਮੰਗ ਕੀਤੀ ਹੈ। ਸ਼ਰਮਿਲਾ ਮੁਤਾਬਕ ਬੀਐਸਐਫ ਨੇ ਜੋ ਜਾਂਚ ਕੀਤੀ ਹੈ, ਉਹ ਗਲਤ ਹੈ, ਇਸ ਲਈ ਜਾਂਚ ਸੀਬੀਆਈ ਜਾਂ ਕਿਸੇ ਦੂਸਰੀ ਏਜੰਸੀ ਤੋਂ ਕਰਵਾਈ ਜਾਵੇ। ਮਹਾਰਾਸ਼ਟਰ 'ਚ 21 ਫਰਵਰੀ ਨੂੰ ਹੋਣ ਵਾਲੀਆਂ ਬੀਐਮਸੀ ਚੋਣਾਂ ਨੂੰ ਲੈ ਕੇ ਬੀਜੇਪੀ ਤੇ ਸ਼ਿਵ ਸੈਨਾ ਦਾ ਗਠਬੰਧਨ ਹਾਲੇ ਸਪਸ਼ਟ ਨਹੀਂ ਹੈ। ਮਹਾਰਾਸ਼ਟਰ ਬੀਜੇਪੀ ਦੇ ਵੱਡੇ ਨੇਤਾ ਨੇ ਕਿਹਾ ਹੈ ਕਿ ਚੋਣਾਂ 'ਚ ਜਿਸ ਦੇ ਜ਼ਿਆਦਾ ਜੇਤੂ ਹੋਣਗੇ, ਉਹ ਮੇਅਰ ਵੀ ਉਸ ਦਾ ਹੀ ਹੋਏਗਾ। ਜਾਣਕਾਰੀ ਮੁਤਾਬਕ ਬੀਜੇਪੀ ਪੁਰਾਣੇ ਗਠਬੰਧਨ ਦੇ ਫਾਰਮੂਲੇ ਤੇ ਚੋਣਾਂ ਲੜਨ ਨੂੰ ਤਿਆਰ ਨਹੀਂ ਹੈ। ਸਮਾਜਵਾਦੀ ਪਾਰਟੀ ਵਿੱਚ ਚੋਣ ਨਿਸ਼ਾਨ ਸਾਈਕਲ ਲਈ ਚੱਲ ਰਹੀ ਖਿੱਚੋਤਾਣ ਨੂੰ ਲੈ ਕੇ ਚੋਣ ਕਮਿਸ਼ਨ ਅੱਜ ਫੈਸਲਾ ਦੇ ਸਕਦਾ ਹੈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਮੁਲਾਇਮ ਸਿੰਘ ਯਾਦਵ ਅਤੇ ਅਖਿਲੇਸ਼ ਯਾਦਵ ਚੋਣ ਕਮਿਸ਼ਨ ਦੇ ਅਧਿਕਾਰੀਆਂ ਅੱਗੇ ਪੇਸ਼ ਹੋਏ ਸਨ। ਚੋਣ ਨਿਸ਼ਾਨ ਉੱਤੇ ਆਪੋ ਆਪਣਾ ਦਾਅਵਾ ਪੇਸ਼ ਕੀਤਾ ਸੀ। ਦੋਹਾਂ ਦੀਆਂ ਦਲੀਲਾਂ ਸੁਣਨ ਦੇ ਬਾਅਦ ਕਮਿਸ਼ਨ ਨੇ ਫੈਸਲਾ ਰਾਖਵਾਂ ਰੱਖ ਲਿਆ ਸੀ। ਸੰਯੁਕਤ ਰਾਸ਼ਟਰ ਕਿਰਤ ਸੰਗਠਨ ਦੀ ਰਿਪੋਰਟ ਮੁਤਾਬਕ ਸਾਲ 2017 ਅਤੇ 18 ਵਿਚਾਲੇ ਭਾਰਤ 'ਚ ਬੇਰੁਜ਼ਗਾਰੀ 'ਚ ਇਜ਼ਾਫਾ ਹੋ ਸਕਦਾ ਹੈ ਅਤੇ ਰੁਜ਼ਗਾਰ ਸਿਰਜਣ 'ਚ ਰੁਕਾਵਟ ਆਉਣ ਦੇ ਸੰਕੇਤ ਨੇ। ਸੰਯੁਕਤ ਰਾਸ਼ਟਰ ਅੰਤਰਰਾਸ਼ਟਰੀ ਕਿਰਤ ਸੰਗਠਨ ਨੇ 2017 'ਚ ਕੌਮਾਂਤਰੀ ਰੁਜ਼ਗਾਰ ਅਤੇ ਸਮਾਜਿਕ ਦ੍ਰਿਸ਼ਟੀਕੋਣ ਤੇ ਰਿਪੋਰਟ ਜਾਰੀ ਕੀਤੀ ਹੈ। ਬਿਹਾਰ ਦੇ ਮਾਊਂਟੇਨ ਮੈਨ ਦੀ ਯਾਦ ਕੇਰਲ ਦੇ ਇੱਕ ਦਿਵਿਆਂਗ ਸ਼ਖਸ ਨੇ ਦਵਾ ਦਿੱਤੀ, ਜਿਸ ਨੇ ਪਹਾੜ ਦਾ ਸੀਨਾ ਚੀਰ 200 ਮੀਟਰ ਲੰਬੀ ਸੜਕ ਬਣਾ ਦਿੱਤੀ, ਜੋ ਕਿ ਪਿੰਡ ਨੂੰ ਸ਼ਹਿਰ ਨਾਲ ਜੋੜਦੀ ਹੈ। 58 ਸਾਲਾ ਸ਼ਸ਼ੀ 3 ਸਾਲ ਤੋਂ ਪਹਾੜ ਤੋੜ ਰਹੇ ਸਨ। ਪੂਰੇ ਉੱਤਰ ਭਾਰਤ ਵਿੱਚ ਠੰਡ ਦਾ ਕਹਿਰ ਜਾਰੀ ਹੈ। ਪਹਾੜਾਂ ਤੇ ਹੋ ਰਹੀ ਬਰਫ਼ਬਾਰੀ ਕਾਰਨ ਠੰਡ ਲਗਾਤਾਰ ਵਧਦੀ ਜਾ ਰਹੀ ਹੈ। ਮੌਸਮ ਵਿਭਾਗ ਮੁਤਾਬਕ ਅਗਲੇ 2-3 ਦਿਨ ਕੜਾਕੇ ਦੀ ਠੰਡ ਰਹੇਗੀ। 15 ਜਨਵਰੀ ਦਾ ਦਿਨ ਸਭ ਤੋਂ ਠੰਡਾ ਰਹਿਣ ਦੇ ਆਸਾਰ ਨੇ। ਸ਼੍ਰੀਨਗਰ ਤੋਂ 30 ਕਿਲੋਮੀਟਰ ਦੂਰ ਦਾਰਾ ਗਾਂਵ ਵਿੱਚ ਠੰਡ ਕਾਰਨ ਪਾਈਪਲਾਈਨ ਤੋਂ ਆਉਣ ਵਾਲਾ ਪਾਣੀ ਵੀ ਜੰਮ ਚੁੱਕਿਆ ਹੈ। ਇਹ ਪਿੰਡ ਸ਼ਹਿਰ ਦੇ ਕੋਲ ਹੈ, ਪਰ ਬਰਫ਼ਬਾਰੀ ਕਾਰਨ ਸੜਕ ਸੰਪਰਕ ਨਾ ਦੇ ਬਰਾਬਰ ਹੈ। ਹਿਮਾਚਲ ਦੇ ਵਿੱਚ ਵੀ ਕਈ ਥਾਂ ਅਜਿਹੇ ਹਾਲਾਤ ਨੇ। ਹਿਮਾਚਲ ਦੇ ਡਲਹੌਜ਼ੀ ਵਿੱਚ ਬਰਫ਼ਬਾਰੀ ਅਤੇ ਠੰਡ ਕਾਰਨ ਝੀਲ ਤੱਕ ਵੀ ਜੰਮ ਗਈ, ਜੋ ਸੈਲਾਨੀਆਂ ਲਈ ਖਿੱਚ ਦਾ ਕੇਂਦਰ ਬਣੀ ਹੋਈ ਹੈ। ਜਿਸ ਝੀਲ ਵਿੱਚ ਬੋਟਿੰਗ ਹੁੰਦੀ ਸੀ, ਉਹ ਹੁਣ ਸ਼ੀਸ਼ੇ ਵਾਂਗ ਵਿਖਾਈ ਦਿੰਦੀ ਹੈ।
ਅੱਜ ਪੂਰੇ ਦੇਸ਼ ਵਿੱਚ ਮਕਰ ਸੰਕ੍ਰਾਂਤੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਕੜਾਕੇ ਦੀ ਠੰਡ ਵਿਚਾਲੇ ਲੋਕ ਪਵਿੱਤਰ ਨਦੀਆਂ 'ਚ ਆਸਥਾ ਦੀ ਡੁਬਕੀ ਲਗਾਉਂਦੇ ਵਿਖਾਈ ਦਿੱਤੇ। ਮਕਰ ਸੰਕ੍ਰਾਂਤੀ ਮੌਕੇ ਆਰਜੇਡੀ ਪ੍ਰਮੁੱਖ ਲਾਲੂ ਯਾਦਵ ਨੇ ਖਾਸ ਪ੍ਰਬੰਧ ਕੀਤੇ ਨੇ। ਲਾਲੂ ਘਰੇ ਦਹੀਂ ਚੂੜਾ ਦਾ ਭੋਜ ਰੱਖਿਆ ਗਿਆ, ਜਿਸ ਦਾ ਵੱਡੀ ਗਿਣਤੀ 'ਚ ਲੋਕਾਂ ਤੇ ਸਿਆਸਤਦਾਨਾਂ ਨੇ ਆਨੰਦ ਮਾਣਿਆ। ਵੱਡੇ ਪੱਧਰ ਤੇ ਕੀਤੇ ਗਏ ਆਯੋਜਨ ਦੀ ਤਿਆਰੀ ਯਾਦਵ ਪਰਿਵਾਰ ਨੇ ਮਿਲ ਕੇ ਕੀਤੀ ਹੈ।